ਮੇਰਾ ਨਾਮ ਇੰਦਰਜੀਤ ਸਿੰਘ ਅਤੇ ਮੇਰਾ ਪਿੰਡ ਦਾ ਨਾਂ ਨਵਾਂ ਪਿੰਡ ਝਾਵਰ ਦਾ ਮੈਂ ਰਹਿਣ ਵਾਲਾ ਵਾਂ। ਮੈਂ 100% ਹੈਂਡੀਕੈਪ ਹਾਂ ਅਤੇ ਮੇਰੀ ਵਾਈਫ ਵੀ 100% ਹੈਂਡੀਕੈਪ ਆ। ਮੇਰੀ ਮੈਰਿਜ 2013 ਦੇ ਵਿੱਚ ਹੋਈ ਸੀ ਅਤੇ ਮੇਰੀ ਗੁੜੀਆ ਵਾ ਜਿਹੜੀ ਦਿਲਪ੍ਰੀਤ ਕੌਰ, ਇਹ ਪੰਜਵੀਂ ਕਲਾਸ ਦੇ ਵਿੱਚ ਕਨਾ ਸਕੂਲੇ ਪੜ੍ਹਦੀ ਆ। ਅਤੇ ਮੇਰੇ ਘਰ ਦੀ ਸਥਿਤੀ ਵੀ ਇਸ ਤਰ੍ਹਾਂ ਦੀ ਆ ਵੀ ਮੈਂ ਮਿਹਨਤ ਕਰਨੋਂ ਮੈਂ ਪਿੱਛੇ ਨਹੀਂ ਹਟਦਾ ਅਤੇ ਕਨਾ ਪਿਛਲੇ ਸਾਲ ਮੈਂ ਬਿਮਾਰ ਹੋਣ ਦੇ ਕਾਰਨ ਅਤੇ ਮੈਂ ਇੱਕ ਸਾਲ ਪੂਰਾ ਮੰਜੇ ਦੇ ਉੱਤੇ ਰਿਹਾ। ਮੈਨੂੰ ਸਿਰਫ ਘਰ ਦੇ ਕਨਾਵਾ ਮੇਰੀ ਗੁੜੀਆ ਦੀ ਟੈਨਸ਼ਨ ਆ ਵੀ ਮੈਂ ਆਪ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਵੇ। ਅਤੇ ਮੈਂ ਕਨਾਵਾ ਇਹੋ ਹੀ ਅਪੀਲ ਕਰਨਾ ਵਾ ਵੀ ਕਨਾਵਾ ਸਾਡੇ ਕੰਪਿਊਟਰ ਦਾ ਜਿਹੜਾ ਮੈਂ ਕੰਮ ਕੀਤਾ ਵਾ ਅਤੇ ਉਹਦੀ ਮੈਨੂੰ ਕੰਪਿਊਟਰ ਅਸੈਸਰੀ, ਮੋਬਾਇਲ ਅਸੈਸਰੀ ਮੈਨੂੰ ਮਿਲ ਜੇ ਅਤੇ ਚਲੋ ਮੈਂ ਆਪਣਾ ਗੁਜ਼ਾਰਾ ਘਰ ਦਾ ਕਰ ਸਕਦਾ ਮੈਂ।
ਠੀਕ ਨਹੀਂ ਰਹੇ ਜਿਸ ਵੇਲੇ, ਕੀ ਪ੍ਰੋਬਲਮ ਸੀ ਔਰ ਕੀ ਕੁਛ ਉਸ ਤੋਂ ਬਾਅਦ ਸਫ਼ਰ ਕਰਨਾ ਪਿਆ?
ਮੇਰੇ ਕਨਾਵਾ ਪਿਛਲੇ ਸਾਲ ਮੈਂ ਇੱਕ ਸਾਲ ਪੂਰਾ ਮੰਜੇ ਦੇ ਉੱਪਰ ਰਿਹਾ ਵਾਂ ਅਤੇ ਮੇਰੇ ਕਨਾ ਕਿਡਨੀਆਂ ਵਿੱਚ ਬਲੱਡ ਪੈ ਗਿਆ ਸੀ ਅਤੇ ਮੇਰੀ ਕਨਾਵਾ ਲੱਤ ਜਿਹੜੀ ਪੂਰੀ ਇੱਕ ਇਕੱਠੀ ਹੋ ਗਈ ਸੀ ਅਤੇ ਮੈਂ ਤੁਰਨ ਫਿਰਨ ਤੋਂ ਵੀ ਮੈਂ ਰਹਿ ਗਿਆ ਸੀ। ਅਤੇ ਜਿਹੜਾ ਮੈਂ ਆਪਣਾ ਪਲਾਸਟਿਕ ਦਾ ਸਮਾਨ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ, ਜਿਹੜੀ ਰਾਸ ਮੈਂ ਸੰਭਾਲੀ ਸੀ ਉਹ ਸਾਰੀ ਰਾਸ ਮੇਰੀ ਬਿਮਾਰੀ ਦੇ ਉੱਪਰ ਲੱਗ ਗਈ ਸੀ।
ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮੈਂ ਇਹ ਕਹਿੰਦਾ ਵੀ ਚਲੋ ਮੇਰੀ ਗੁੜੀਆ ਪੜ੍ਹ ਲਿਖ ਜਾਵੇ, ਮੇਰੀ ਗੁੜੀਆ ਦੀ ਹੋ ਜੇ ਹੈਲਪ ਅਤੇ ਇੱਕ ਨਵਾਂ ਜਿਹੜਾ ਮੋਬਾਇਲ ਅਸੈਸਰੀ ਆ, ਮੇਰਾ ਕੰਪਿਊਟਰ ਦਾ ਕੰਮ ਮੇਰਾ ਚਾਲੂ ਹੋ ਜੇ ਅਤੇ ਮੈਂ ਆਪਣੇ ਘਰ ਦਾ ਗੁਜ਼ਾਰਾ ਮੈਂ ਕਰ ਲਵਾਂ।
ਕੋਠੇ ਵੀ ਚੋਂਦੇ ਸੀ, ਮਤਲਬ ਛੱਤ ਵੀ ਚੋਂਦੇ ਸੀਗੇ ਅਤੇ ਪਾਣੀ ਵੀ ਵਿਹੜੇ 'ਚੋਂ ਬਾਲਟੀਆਂ ਲੈ ਕੇ ਕੱਢਦੇ ਰਹੇ। ਹਾਂਜੀ।
ਤੇ ਹੁਣ ਕਿੱਦਾਂ ਦੀ ਮਦਦ ਚਾਹੁੰਦੇ ਹੋ?
ਹੁਣ ਇਹੀ ਚਾਹੁੰਦੇ ਹਾਂ ਕਿ ਇਹਨਾਂ ਨੂੰ ਕੋਈ ਰੁਜ਼ਗਾਰ ਮਿਲ ਜੇ, ਮਤਲਬ ਵੀ ਆਹ ਕੰਪਿਊਟਰ ਦੀ ਅਸੈਸਰੀ ਵਗੈਰਾ ਮਿਲ ਜੇ, ਉਹਦੇ ਕਰਕੇ ਚਲੋ ਕਾਰੋਬਾਰ ਆਪਣਾ ਸ਼ੁਰੂ ਕਰ ਲੈਣ।